ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੀਂ ਵੀਡੀਓ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਖੜੇ ਹਾਂ ਜੀ ਸਰਹੰਦ, ਤੇ ਇਸ ਜਗ੍ਹਾ ਦੇ ਉੱਤੇ ਬੰਦਾ ਸਿੰਘ ਬਹਾਦਰ ਵੱਲੋਂ ਜਿਹੜਾ ਖਾਲਸਾ ਪੰਥ ਦਾ ਪਹਿਲਾ ਰਾਜ ਨਿਸ਼ਾਨ ਸਾਹਿਬ ਝੁਲਾਇਆ ਗਿਆ ਸੀ ਜਾਂ ਖਾਲਸਾ ਰਾਜ ਸਥਾਪਿਤ ਕੀਤਾ ਸੀ, ਉਹ ਇਸ ਸਥਾਨ ਤੇ ਕੀਤਾ ਸੀ। ਬੰਦਾ ਸਿੰਘ ਬਹਾਦਰ ਸੰਢੌਰਾ ਤੋਂ ਹੁੰਦੇ ਹੋਏ ਸਮਾਣਾ ਜਿੱਤਦੇ ਹੋਏ ਤੇ ਇਸ ਜਗ੍ਹਾ ਦੇ ਉੱਤੇ ਪਹੁੰਚੇ ਸੀ, ਤੇ ਜਦੋਂ ਚੱਪੜ ਚਿੜੀ ਦੇ ਵਿੱਚ ਵਜ਼ੀਰ ਖਾਨ ਨੂੰ ਮੌਤ ਘਾਟ ਉਤਾਰ ਦੇਣ ਦੇ ਬਾਅਦ ਇਹ ਜਗ੍ਹਾ ਦੇ ਉੱਤੇ ਜਦੋਂ ਖਾਲਸਾ ਰਾਜ ਸਥਾਪਿਤ ਕੀਤਾ ਸੀ, ਤਾਂ ਖਾਲਸਾ ਖਾਲਸਾ ਰਾਜ ਦਾ ਪਹਿਲਾ ਨਿਸ਼ਾਨ ਸਾਹਿਬ ਇਸ ਸਥਾਨ ਤੇ ਝੁਲਾਇਆ ਸੀ ਜੀ। ਤੁਹਾਨੂੰ ਦਿਖਾ ਵੀ ਦਿੰਨੇ ਆ। ਆ ਸਾਹਮਣੇ ਤੁਸੀਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਦਰਸ਼ਨ ਕਰ ਰਹੇ ਹੋ ਜੀ, ਤੇ ਇੱਧਰ ਹੈਗਾ ਮੇਨ ਰੋਡ, ਤੇ ਸਾਹਮਣੇ ਮਾਰਕੀਟ ਬਣੀ ਹੋਈ ਹੈ ਜੀ। ਤੇ ਇਹ ਜਿਹੜੀ ਤੁਸੀਂ ਮਿੱਟੀ ਦੀ ਢੇਰੀ ਦੇਖ ਰਹੇ ਹੋ, ਲਗਭਗ ਇੱਥੇ ਇਸ ਜਗ੍ਹਾ ਦੇ ਉੱਤੇ ਜਦੋਂ ਜੋੜ ਸ਼ਹੀਦੀ ਜੋੜ ਮੇਲਾ ਹੁੰਦਾ ਤਾਂ ਇਸ ਜਗ੍ਹਾ ਦੇ ਉੱਤੇ ਪੁਲਿਸ ਦੀਆਂ ਚੌਂਕੀਆਂ ਹੁੰਦੀਆਂ ਨੇ, ਤੇ ਕਿਸੇ ਨੂੰ ਵੀ ਇਸ ਜਗ੍ਹਾ ਦੇ ਉੱਤੇ ਆਉਣ ਨਹੀਂ ਦਿੱਤਾ ਜਾਂਦਾ ਜੀ। ਤੇ ਤੇ ਜੇ ਗੱਲ ਕਰੀਏ, ਇਹ ਆਪਣੇ ਸਿੱਖ ਇਤਿਹਾਸ ਦੀ ਇੰਨੀ ਵਡਮੁੱਲੀ ਅਸਥਾਨ ਆ, ਵਡਮੁੱਲਾ ਸਥਾਨ ਹੈ ਕਿ ਆਪਾਂ ਸੋਚ ਵੀ ਨਹੀਂ ਸਕਦੇ ਕਿ ਖਾਲਸਾ ਰਾਜ ਦੀ ਸਥਾਪਨਾ ਦਾ ਪਹਿਲਾ ਨਿਸ਼ਾਨ ਸਾਹਿਬ ਇਸ ਜਗ੍ਹਾ ਦੇ ਉੱਤੇ ਝੁਲਾਇਆ ਸੀ। ਉਹ ਤੁਸੀਂ ਸਾਹਮਣੇ ਦਰਸ਼ਨ ਵੀ ਕਰ ਰਹੇ ਹੋ ਤੇ ਨੇੜੇ ਜਾ ਕੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਤੇ ਇਸ ਜਗ੍ਹਾ ਦੇ ਉੱਤੇ ਕਿਲ੍ਹਾ ਹੁੰਦਾ ਸੀ ਸਾਰਾ, ਆ ਜਿੰਨੀ ਤੁਸੀਂ ਥੇਹ ਬਣੀ ਹੋਈ ਦੇਖ ਰਹੇ ਹੋ। ਤੇ ਤੁਹਾਨੂੰ ਸਰਹੰਦੀ ਇੱਟਾਂ ਵੀ ਦਿਖਾ ਦਿੰਦੇ ਆ। ਇੱਥੇ ਹਜੇ ਵੀ ਇੱਟ ਦੇ ਨਾਲ ਇੱਟ ਖੜਕਾਈ ਹੋਈ। ਇਸ ਜਗ੍ਹਾ ਦੇ ਉੱਤੇ ਆ ਕੇ ਬੰਦਾ ਸਿੰਘ ਬਹਾਦਰ ਨੇ ਜਿਹੜੀ ਇੱਟ ਦੇ ਨਾਲ ਇੱਟ ਖੜਕਾਈ ਸੀ, ਆ ਤੁਸੀਂ ਦੇਖ ਸਕਦੇ ਹੋ ਜੀ ਸਰਹੰਦੀ ਇੱਟਾਂ। ਤੇ ਅੱਜ ਇਸ ਸਥਾਨ ਦੇ ਕੀ ਕੀ ਹਾਲਾਤ ਨੇ ਤੇ ਸਭ ਬਿਆਨ ਕਰਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਤੇ ਮੈਨੂੰ ਵੀ ਛੇ ਕੁ ਮਹੀਨੇ ਪਹਿਲਾਂ ਹੀ ਪਤਾ ਲੱਗਿਆ ਇੱਥੇ, ਕਿਉਂਕਿ ਮੈਂ ਵੀ ਕਿਸੇ ਵੀਰ ਦੀ ਵੀਡੀਓ ਦੇਖੀ ਸੀ, ਸੋਚਿਆ ਕਿ ਇਸ ਦੀ ਵੀਡੀਓ ਬਣਾ ਦਈਏ। ਆ ਦੇਖੋ ਜੀ ਮਹਿਲ ਦੀਆਂ ਕੰਧਾਂ, ਤੇ ਹੁਣ ਉੱਪਰ ਚੱਲ ਕੇ ਦਿਖਾਉਣੇ ਜੀ ਤੁਹਾਨੂੰ ਬੰਦਾ ਸਿੰਘ ਬਹਾਦਰ ਜੀ ਦਾ ਝੁਲਾਇਆ ਹੋਇਆ ਖਾਲਸਾ ਰਾਜ ਦਾ ਨਿਸ਼ਾਨ ਸਾਹਿਬ ਦੇ ਦਰਸ਼ਨ ਕਰਵਾਉਣੇ ਆ। ਆਜੋ ਜੀ।
ਜਿੱਥੇ ਹੰਸਲਾ ਨਦੀ ਵਗਦੀ ਸੀ, ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦਰਸ਼ਨ ਕਰਵਾਏ ਸੀ। ਉੱਧਰ ਗੁਰਦੁਆਰਾ ਦੀਵਾਨਗੜ੍ਹ Sahib ਦੇ ਦਰਸ਼ਨ ਕਰ ਰਹੇ ਹੋ। ਤੇ ਉੱਥੇ ਨਾ ਇੱਕ ਨਦੀ ਜਾਂਦੀ ਸੀ, ਹੰਸਲਾ ਨਦੀ, ਬਿਲਕੁਲ ਠੰਡੇ ਬੁਰਜ ਦੇ ਨਾਲ ਹੀ। ਕਿਹਾ ਜਾਂਦਾ ਕਿ ਉੱਥੇ ਤੱਕ ਇਹ ਮਹਿਲ ਸੀ ਤੇ ਇੱਧਰ ਕਿਹਾ ਜਾਂਦਾ ਕਿ ਮਾਤਾ ਗੁਜਰੀ ਕਾਲਜ ਦਾ ਅੱਧਾ ਹਿੱਸਾ ਮਹਿਲ ਦੇ ਵਿੱਚ ਸੀ। ਤੇ ਹੁਣ ਇਹ ਮੇਨ ਰੋਡ ਵੀ ਉੱਤੇ ਦੀ ਕਹਿੰਦੇ ਕ੍ਰੋਸ ਕਰਕੇ ਸੀ। ਤੇ ਸੋ ਸਿੱਖ ਸੰਗਤਾਂ ਨੂੰ ਬੇਨਤੀ ਆ, ਜਦੋਂ ਵੀ ਫਤਿਹਗੜ੍ਹ Sahib ਆਵੋ ਤਾਂ ਇਸ ਨਿਸ਼ਾਨ Sahib ਦੇ ਜ਼ਰੂਰ ਦਰਸ਼ਨ ਕਰਕੇ ਜਾਇਆ ਕਰੋ ਜੀ, ਕਿਉਂਕਿ ਖਾਲਸਾ ਰਾਜ ਦਾ ਪਹਿਲਾ ਨਿਸ਼ਾਨ Sahib ਆ ਜੋ ਬੰਦਾ ਸਿੰਘ ਬਹਾਦਰ ਵੱਲੋਂ ਝੁਲਾਇਆ ਗਿਆ ਸੀ। ਕਿਹਾ ਜਾਂਦਾ ਕਿ ਇਸ ਸਥਾਨ ਦੇ ਉੱਤੇ ਪੰਜ ਖੂਹ ਸੀ ਤੇ ਇੱਕ ਖੂਹ ਬਚਿਆ ਜੀ ਜਿਹਦੇ ਵਿੱਚੋਂ, ਤੇ ਆਜੋ ਜੀ ਉਹ ਵੀ ਦਿਖਾਉਂਦੇ ਆ। ਤੇ ਇੱਥੇ ਬੜੇ ਬੜੇ ਬੋਰਡ ਤਾਂ ਲੱਗ ਜਾਂਦੇ ਨੇ, ਸਿਰਫ ਬੋਰਡ ਹੀ ਲੱਗ ਕੇ ਰਹਿ ਜਾਂਦੇ ਨੇ। ਆਹ ਦੇਖ ਸਕਦੇ ਹੋ ਜੀ, ਦੋ ਹਜ਼ਾਰ ਦਸ 'ਚ ਯਾਦਗਾਰੀ ਅਜਾਇਬ ਘਰ ਦਾ ਨੀਂਹ ਪੱਥਰ ਰੱਖਿਆ ਸੀ, ਪਰ ਸਿਰਫ ਬੋਰਡ ਹੀ ਦਿਸ ਰਿਹਾ ਤੇ ਹੋਰ ਕੁਝ ਨਹੀਂ। ਇਸ ਸਥਾਨ ਤੇ ਬੜੀਆਂ ਬੜੀਆਂ ਚੌਂਕੀਆਂ ਲੱਗ ਜਾਂਦੀਆਂ ਨੇ ਜੀ, ਤੇ ਇਸ ਇਸ ਜਗ੍ਹਾ ਦੇ ਉੱਤੇ ਕਿਸੇ ਵੀ ਸੰਗਤ ਨੂੰ ਨਹੀਂ ਆਉਣ ਦਿੱਤਾ ਜਾਂਦਾ। ਤੇ ਮਤਲਬ ਗੱਲ ਇਹ ਆ, ਸਿੱਧੀ ਗੱਲ ਹੈ ਵੀ ਸਿੱਖ ਇਤਿਹਾਸ ਨਾਲੋਂ ਤੋੜਿਆ ਜਾ ਰਿਹਾ ਜੀ ਆਪਾਂ ਨੂੰ। ਸੋ ਸੰਗਤ ਨੂੰ ਬੇਨਤੀ ਆ, ਦੂਰੋਂ ਨੇੜੋਂ ਜਦੋਂ ਵੀ ਸਰਹੰਦ ਫਤਿਹਗੜ੍ਹ Sahib ਆਵੋ ਤਾਂ ਇਸ ਨਿਸ਼ਾਨ Sahib ਦੇ ਦਰਸ਼ਨ ਜ਼ਰੂਰ ਕਰਕੇ ਜਾਇਆ ਕਰੋ ਜੀ। ਕਿਹਾ ਜਾਂਦਾ ਕਿ ਇੱਥੇ ਪੰਜ ਖੂਹ ਸੀ ਤੇ ਜਿਨ੍ਹਾਂ ਦੇ ਵਿੱਚੋਂ ਇੱਕ ਖੂਹ ਬਚਿਆ ਜੀ, ਤੇ ਉਸਦੇ ਉਹ ਵੀ ਦਿਖਾਉਣੇ ਆ ਤੁਹਾਨੂੰ। ਇਹ ਖੂਹ ਹੈ ਜੀ, ਬਾਕੀ ਅੰਦਰ ਚੱਲ ਕੇ ਦਿਖਾਉਂਦੇ ਆ। ਵੈਸੇ ਸੁਸਰਾ ਬਹੁਤ ਹੈ ਇੱਥੇ। ਇਹ ਹੈ ਜੀ ਉਹ ਖੂਹ, ਸਿਰਫ ਇਹੀ ਰਹਿ ਗਿਆ ਤੇ ਬਾਕੀ ਚਾਰ ਖੂਹ ਅਲੋਪ ਹੋ ਗਏ। ਆ ਦੇਖ ਸਕਦੇ ਹੋ ਪੁਰਾਣੀਆਂ ਕੰਧਾਂ ਸਿਰਫ ਇੱਟਾਂ ਦੀਆਂ ਬਣੀਆਂ ਹੋਈਆਂ ਨੇ। ਹੁਣ ਚੱਲਦੇ ਹਾਂ ਉੱਤੇ।
ਸੋ ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਇਆ ਕਰੋ। ਸੋ ਇੱਥੇ ਹੀ ਕਰਦੇ ਹਾਂ ਵੀਡੀਓ ਦੀ ਸਮਾਪਤੀ ਤੇ ਅਗਲੀ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬੁਲਾਉਂਦੇ ਹਾਂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।